ਪ੍ਰੋਮਿਸ ਕਰ, ਪ੍ਰੋਮਿਸ ਕਰ। ਹੈ ਅੰਦਰ ਤੇ ਖੜਨਾ ਹੀ ਆ, ਔਰ ਇੰਨੀ ਮਹਿੰਗੀ ਚੀਜ਼ ਗੱਡੀ ਥੋੜੀ ਪਈ ਰਹਿਣ ਦੇਣੀ ਆ। ਗੱਲ ਸੁਣ ਜੀ, ਸਾਰਿਆਂ ਨੂੰ ਕੀ ਹਾਲ ਚਾਲ, ਠੀਕ ਠਾਕ ਹੋ ਜੀ? ਤੇ ਜੀ ਅਸੀਂ ਚੱਲੇ ਹਾਂ ਜੀ ਬਾਬਾ ਬਕਾਲਾ ਸਾਹਿਬ, ਤੇ ਸਵੇਰੇ ਆ ਜੀ ਐਨੀਵਰਸਰੀ। ਜਿਵੇਂ ਪਿਛਲੇ ਵਲੌਗ ਦੇ ਵਿੱਚ ਦੱਸਿਆ ਸੀ ਨਾ ਤੁਹਾਨੂੰ ਕਿ ਇੱਕ ਸਰਪ੍ਰਾਈਜ਼ ਵਾਗਾ ਪਲਾਨ, ਸਰਪ੍ਰਾਈਜ਼ ਗਿਫਟ ਵਾ ਮੰਮੀ ਵੱਲੋਂ ਮਨਜੀਤ ਦੇ ਲਈ, ਤੇ ਅਸੀਂ ਬਸ ਉਹੀ ਲੈਣ ਚੱਲੇ ਆ। ਚੱਲੀ ਨਾਲ ਸਾਡੇ ਮਨਜੀਤ ਵੀ ਆ, ਪਰ ਉਹਨੂੰ ਨਹੀਂ ਪਤਾ। ਮੈਂ ਤੇ ਮੰਮੀ ਉਹਨੂੰ ਸਾਡੇ ਭਿੰਦਾ ਭਾਈ ਦੀ ਦੁਕਾਨ ਤੇ ਡ੍ਰੌਪ ਕਰਕੇ ਤੇ ਅੱਗੇ ਸਰਪ੍ਰਾਈਜ਼ ਚੱਕ ਕੇ ਲਿਆਵਾਂਗੇ। ਠੀਕ ਹੈ ਜੀ, ਚਲੋ ਚੱਲੀਏ। ਓਹੋ, ਆਹ ਵੇਖੋ ਜੀ, ਜਿਹੜਾ ਦੋ ਦਿਨ ਮੀਂਹ ਪਿਆ, ਮੇਰੇ ਰਾਣੀ ਦਾ ਕੀ ਹਾਲ ਕੀਤਾ। ਟੂ ਮੱਚ ਡਰਟੀ ਹੋਇਆ ਪਿਆ, ਟੂ ਮੱਚ ਡਰਟੀ ਕੰਮ। ਉਹ ਤੇਰਾ ਭਲਾ ਜੀ, ਇਹ ਵੀ ਧਵਾ ਹੀ ਲਿਆਉਣੀ ਆ ਉਹਦਾ। ਘਰੇ ਲਿਆਂਦਾ ਤੇ ਧੋਣ ਵਾਲਾ, ਪਰ ਉਹ ਟਾਈਮ ਲੱਗਣਾ, ਇਸ ਕਰਕੇ ਧਵਾ ਹੀ ਲਿਆਉਣੀ ਆ, ਉੱਥੋਂ ਹੀ ਧਵਾ ਲਿਆਉਣੀ। ਗੰਦੀ ਗੱਡੀ ਜਾਣ ਨੂੰ ਜੀ ਨਹੀਂ ਕਰਦਾ। ਲੋਕਾਂ ਨੇ ਕਹਿਣਾ ਜੇ ਦਿੱਤੀ ਰੱਬ ਨੇ ਸਾਂਭ ਲਓ, ਤੇ ਮੀਂਹ ਨੇ ਕੰਮ ਖਰਾਬ ਕਰਤਾ। ਸੋ ਜੀ ਆਜੋ ਵਿਖਾਉਂਦੇ ਆ ਤੁਹਾਨੂੰ ਸਰਪ੍ਰਾਈਜ਼। ਓਕੇ, ਬਟ ਅਸੀਂ ਤੁਹਾਨੂੰ ਦਿਖਾਉਣਾ ਨਹੀਂ ਜੀ, ਤੁਸੀਂ ਜੱਜ ਕਰ ਲੈਣਾ ਫਿਰ, ਫਿਰ ਅਗਲੇ ਵਲੌਗ 'ਚ ਮਜ਼ਾ ਜਿਹਾ ਨਹੀਂ ਰਹਿਣਾ ਹੈ। ਚਲੋ ਵੇਖਦੇ ਆ, ਪਹਿਲਾਂ ਮੰਮੀ ਤੇ ਮਨਜੀਤ ਨੂੰ ਤਾਂ ਬਿਠਾਈਏ ਨਾਲ। ਹਾਂਜੀ ਮੰਮੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਤੇ ਜੀ ਚੱਲੇ ਆ ਜੀ, ਮਨਜੀਤ ਵੀ ਆਉਣ ਲੱਗੀ ਆ, ਅਸੀਂ ਚੱਲੇ ਆ ਬਾਬਾ ਬਕਾਲਾ ਸਾਹਿਬ। ਤੇ ਚਲੋ ਕੁਝ ਕੁ ਕੰਮ ਵੀ ਆ, ਤੇ ਸਵੇਰੇ ਐਨੀਵਰਸਰੀ ਵੀ ਆ, ਮਤਲਬ ਛੇ ਜਨਵਰੀ ਨੂੰ। ਇਹ ਵਲੌਗ ਵੈਸੇ ਪੰਜ ਨੂੰ ਸ਼ੂਟ ਕਰਨ ਦੇ ਆ, ਇਹ ਪਊਗਾ ਛੇ ਨੂੰ, ਬਟ ਉਹ ਜਿਹੜਾ ਸਰਪ੍ਰਾਈਜ਼ ਆ ਨਾ, ਉਹ ਸ਼ਾਮ ਨੂੰ ਆਪਾਂ ਐਨੀਵਰਸਰੀ ਸੈਲੀਬ੍ਰੇਟ ਕਰਾਂਗੇ ਤੇ ਉਦੋਂ ਰਿਵੀਲ ਕਰਾਂਗੇ ਤੇ ਨੈਕਸਟ ਵਲੌਗ 'ਚ ਦਿਖਾਵਾਂਗੇ। ਸੋ
ਨਹੀਂ, ਸ਼ਾਮ ਨੂੰ ਕਿਉਂ?
ਮੰਮੀ ਜੀ, ਇਹਦੇ ਵਿੱਚ ਆਪਾਂ ਰਿਵੀਲ ਨਹੀਂ ਕਰਨਾ, ਇਹਦੇ ਵਿੱਚ ਜਸਟ ਆਪਾਂ ਹਾਂਜੀ
ਨਹੀਂ ਨਹੀਂ, ਕੱਲ ਆਪਾਂ ਐਨੀਵਰਸਰੀ ਮਨਾਵਾਂ।
ਮਨਾਉਣੀ ਆ। ਇਹ ਅੱਜ ਵਲੌਗ ਬਣਾਉਣ ਦੇ, ਇਹਦਾ ਸਵੇਰੇ ਪਾਉਣਾ ਨਾ ਆਪਾਂ।
ਅੱਛਾ।
ਹਾਂਜੀ ਹਾਂਜੀ, ਤੁਸੀਂ ਸਿਆਣੇ ਹੋ।
ਨਹੀਂ ਨਹੀਂ, ਤੂੰ ਆਨਾ ਨਾ ਸ਼ਾਮ ਨੂੰ ਕਰਾਂਗੇ।
ਕੱਲ ਨੂੰ, ਕੱਲ ਸ਼ਾਮ ਨੂੰ ਮੋਮ, ਕੱਲ ਸ਼ਾਮ ਨੂੰ
ਸਵੇਰੇ ਸਵੇਰੇ ਲਿਆ ਕੇ ਕੇਕ ਕੱਟ ਲੈਣਾ, ਮੁੜ ਕੇ ਉਧਰ ਹੋਣਾ, ਉਧਰ ਹੀ ਕਰ।
ਉਧਰ ਹੀ ਕਰਨਾ ਨਾ ਕੱਲ ਨੂੰ ਜੀ। ਸੱਚ ਸਾਡੇ ਘਰ ਇੱਕ ਹੋਰ ਪ੍ਰੋਗਰਾਮ ਹੈ, ਪ੍ਰੋਗਰਾਮ ਹੈ।
ਫੰਕਸ਼ਨ ਹੈ।
ਤੇ ਇਹ ਜੀ ਸਰਪ੍ਰਾਈਜ਼ ਸਾਡੀ ਮਾਤਾ ਵੱਲੋਂ ਆ ਜੀ ਆਪਣੀ
ਨੌ ਵਾਸਤੇ।
ਨੂੰਹ ਵਾਸਤੇ। ਤੇ ਨੌ ਨੂੰ ਹੁਣੇ ਹੀ ਥੋੜਾ ਜਿਹਾ ਪ੍ਰਸ਼ਾਦ ਦੇ ਕੇ ਹਟਿਆ, ਕਿਉਂਕਿ ਬੁਖਾਰ ਚੜਿਆ, ਠੰਡ ਵਗੈਰਾ ਲੱਗੀ ਹੋਈ ਆ, ਤੇ ਫਿਰ ਵੀ ਬੂਟ ਤੇ ਜਰਾਬਾਂ ਨਹੀਂ ਪਾ ਕੇ ਆਈ, ਉਹਨੂੰ ਦੂਰੇ ਘੱਲਿਆ ਬੂਟ ਜਰਾਬਾਂ ਪਾਉਣ, ਹਨਾ ਮੰਮੀ?
ਚੱਪਲਾਂ ਪਾ ਕੇ ਤੇ ਆ ਗਈ।
ਚੱਪਲਾਂ ਪਾ ਕੇ ਤੇ ਆ ਗਈ, ਤੇ ਹੁਣ ਉਹਨੂੰ ਘੱਲਿਆ, ਹੁਣ ਉਹ ਹੋਣ ਲੱਗੀ ਆ।
ਉਹਨੂੰ ਨੀ ਪਰ ਦੱਸਣਾ
ਕੀ
ਸਵੇਰੇ।
ਸਰਪ੍ਰਾਈਜ਼ ਬਾਰੇ?
ਹਮ।
ਸਰਪ੍ਰਾਈਜ਼ ਬਾਰੇ, ਸਰਪ੍ਰਾਈਜ਼ ਬਾਰੇ ਉਹਨੂੰ ਦਿਖਾ ਦੇਣਾ ਵਾ, ਦਿਖਾ ਦੇਣਾ ਵਾ ਉਹਨੂੰ ਸਰਪ੍ਰਾਈਜ਼ ਉਹਦਾ ਦਿਖਾ ਦੇਣਾ, ਬਟ ਉਹਨੂੰ ਕਹਿਣਾ ਵੀ ਕੱਲ ਨੂੰ, ਕੱਲ ਨੂੰ ਆਪਾਂ ਸਰਪ੍ਰਾਈਜ਼ ਦਿਖਾਵਾਂਗੇ।
ਓ ਸੌਰੀ ਸੌਰੀ ਸੌਰੀ।
ਓਕੇ ਜੀ, ਤੇ
ਏਦਾਂ ਤੇਰੀ ਅੱਖ ਕਿੱਦਾਂ ਦੀ ਲੱਗਣ ਡਈ ਕੈਮਰੇ 'ਚ ਹੈਂ?
ਕਹਿਣਾ ਹਾਏ ਮੰਮੀ ਤੇਰਾ ਮੱਥਾ ਕਿੱਦਾਂ ਦਾ ਲੱਗਣ ਡਿਆ ਕੈਮਰੇ 'ਚ।
ਮੇਰਾ ਤਾਂ ਹੈ ਹੀ ਏਦਾਂ ਦਾ।
ਨਹੀਂ ਨਹੀਂ, ਸਾਡੀ ਮੰਮੀ ਬਹੁਤ ਸੋਹਣੀ।
ਤੇਰਾ
ਨਾਲੇ ਸੱਚ ਯੂ ਐਸ ਏ ਵਾਲੇ ਉੱਨੀ ਸੌ ਸੋਲਾਂ ਵਾਲੇ ਉਹ ਕਹਿੰਦੇ ਵੀ ਰਿਸ਼ਤਾ ਹੈਗਾ ਕਾਲੀ ਹੁੱਡੀ, ਉਹ ਸੌਰੀ ਲਾਲ ਹੁੱਡੀ ਵਾਲਾ ਗਾਏ ਬਹੁਤ ਸੋਹਣਾ ਵਾ, ਤੇ ਲਾਲ ਤੇ ਇਸ ਹਿਸਾਬ ਨਾਲ ਮੈਂ ਵੀ ਪਾਈ ਅੱਜ ਮੰਮੀ।
ਲਾਲ ਵੱਡੀ ਵਾਲਾ।
ਮਤਲਬ ਬਲਜਿੰਦਰ ਬਾਰੇ ਗੱਲ ਹੋਈ ਸੀ ਤੇ ਸ਼ਾਇਦ ਉਹਨਾਂ ਕੋਲ ਉਹ ਰਿਸ਼ਤਾ ਵੀ ਹੈ ਇੱਕ ਉਹ ਕੁੜੀ ਵਾਸਤੇ, ਉਹ ਸੌਰੀ ਮੁੰਡੇ ਵਾਸਤੇ, ਮੁੰਡੇ ਵਾਸਤੇ।
ਅੱਛਾ, ਤੇ ਗੱਲ ਹੀ
ਤੇ ਚਲੋ ਜੀ ਕੋਈ ਨਾ, ਆਪਾਂ ਇੰਸਟਾ ਤੇ ਮੈਸੇਜ ਕਰਿਓ ਜੀ ਮੈਨੂੰ। ਓਕੇ, ਇੰਸਟਾ ਤੇ ਮੈਸੇਜ ਕਰਿਓ, ਫਿਰ ਆਪਾਂ ਗੱਲ ਕਰਾਂਗੇ ਕਿੱਥੋਂ, ਤੇ ਫਿਰ ਆਪਾਂ ਮੈਸੇਜ ਤੇ ਗੱਲ ਕਰਿਓ, ਫਿਰ ਆਪਾਂ ਹੋਰ ਤੇ ਕਾਲ ਤੇ ਗੱਲ ਕਰਾਂਗੇ।
ਮੇਰਾ ਨੱਕ ਸਾਰਾ ਖਰਾਬ ਹੋ ਗਿਆ ਥੱਲੇ ਥੱਲੇ। ਅੱਗੇ ਵਿਆਹਾਂ 'ਚ ਇਦਾਂ ਹੁੰਦੀ ਹੁੰਦੀ, ਪੱਕ ਹੀ ਜਾਂਦਾ ਠੰਡ 'ਚ ਵਿਆਹ, ਕੋਈ ਹਾਲ ਨਹੀਂ।
ਪਿਛਲੇ ਸਾਲ ਵੀ ਅੱਜ ਦੇ ਦਿਨ ਧੁੱਪ ਲੱਗੀ ਸੀ ਤੇ ਅੱਜ ਦੇ ਦਿਨ ਅੱਜ ਦੇ ਸਾਲ ਵੀ ਧੁੱਪ ਲੱਗ ਗਈ ਆ।
ਹਾਂ ਹੂੰ
ਤੇ ਕੱਲ ਨੂੰ ਆ ਜੀ ਛੇ ਜਨਵਰੀ, ਤੇ ਕੱਲ ਨੂੰ ਸੀ ਕੱਲ ਨੂੰ ਕੱਲ ਨੂੰ ਐਨੀਵਰਸਰੀ ਆ। ਸੋ ਜੀ ਤੁਹਾਨੂੰ ਜਿੱਦਾਂ ਪਿਛਲੇ ਵਲੌਗ 'ਚ ਪਤਾ ਲੱਗਾ ਜੀ, ਚੜ੍ਹਦੇ ਸਿਆਲ ਮੈਨੂੰ ਤਾਂ ਲੱਗਿਆ ਝਟਕਾ ਫੋਨ ਦਾ,
ਆਹ
ਹੁਣ ਕੀ ਕਰ ਸਕਦੇ ਆ। ਚਲੋ ਕੀ ਜ਼ੋਰ ਗਰੀਬਾਂ ਦਾ, ਗਾੜੀ ਕੀ ਸੀ ਮੰਮੀ ਗੀਤ ਦੇ
ਮੈਨੂੰ ਨਹੀਂ ਪਤਾ, ਗੀਤ ਨਹੀਂ ਆਉਂਦੇ ਮੈਨੂੰ, ਗੀਤ ਨਹੀਂ ਆਉਂਦੇ।
ਹੈ
ਹਾਂ, ਉਦਾਂ ਆਉਂਦੇ ਜਿਹੜੇ ਉਹ ਵਿਆਹਾਂ ਤੇ ਬੋਲਦੇ ਹੁੰਦੇ ਬਸ,
ਵਿਆਹਾਂ ਤੇ ਜੀ। ਸੱਚ ਜੀ ਵਿਆਹਾਂ ਤੇ ਤੁਹਾਨੂੰ ਮੈਂ ਦੱਸੂਗਾ ਜੀ, ਸਾਡੀ ਮਾਤਾ ਨਾ ਪਿਛਲੇ ਸਾਲ ਵੀ ਵਿਆਹ ਤੋਂ ਪਹਿਲਾਂ ਨਾ ਇੰਨੇ ਨਾ ਫੋਨ ਤੋਂ ਸਿੱਖਣੀਆਂ ਸ਼ੁਰੂ ਕਰਤੀਆਂ ਸੀ, ਤੇ ਹੁਣ ਵੀ ਮਾਤਾ ਸਾਡੀ ਨੂੰ ਉਦਾਂ ਹੀ ਬੜੀਆਂ ਯਾਦ ਆ।
ਉਦਾਂ ਹੀ ਆਉਂਦੀਆਂ ਮੈਨੂੰ, ਫੋਨਾਂ ਤੇ ਨਹੀਂ।
ਤੇ ਤਾਂ ਆਹ ਵੇਖੋ ਫੇਰ ਚੱਲ ਪਿਆ, ਤੇ ਪਰਸੋਂ ਚੌਥ ਤੋਂ ਗਾਉਣ ਬੋਣ ਵਾਲਾ ਕੰਮ
ਮੇਰੀ ਨਹੀਂ ਨਹੀਂ ਮੇਰੀ ਮੰਮੀ ਮੇਰੀ ਅਹ, ਜੀ ਮੰਮੀ ਮੇਰੀ ਬਹੁਤ ਗਾਉਂਦੇ ਹੁੰਦੇ।
ਨਾਨੀ।
ਅਸੀਂ ਨਿੱਕੇ ਨਿੱਕੇ ਹੁੰਦੇ ਸੀ, ਰਾਤ ਨੂੰ ਮੇਰੀ ਮੰਮੀ ਨੇ ਮਤਲਬ ਜਿੱਦਾਂ ਆਖਣਾ ਬਈਏ ਸ਼ਬਦ ਬੋਲੀਏ, ਫਿਰ ਕਦੀ ਉਹਨੇ ਗੀਤ ਵੀ ਸਿਖਾਉਣੇ।
ਇੱਕ ਇੱਕ ਗੱਲ ਆ ਜੀ ਤੁਹਾਡੇ ਨਾਲ ਨਾ ਇੱਕ ਗੱਲ ਸਾਂਝੀ ਕਰਦਾ। ਸਾਡੇ ਨਾਲ ਨਾਨਾ ਜੀ ਦੀ ਡੈਥ ਬੜੇ ਮਤਲਬ ਮੰਮੀ ਹੋਣੀ ਛੋਟੇ ਛੋਟੇ ਜਦੋਂ ਦੀ ਡੈਥ ਹੋ ਗਈ, ਤੇ ਨਾਨੀ ਨੇ ਜੋ ਤੁਹਾਨੂੰ ਪਤਾ ਹੀ ਹੈ ਜਦੋਂ ਸਿਰ ਤੇ ਨਾ ਹੋਣ ਤੇ ਫਿਰ ਬੜਾ ਬੜਾ ਸਟਰਗਲ ਹੁੰਦਾ।
ਹਮ, ਬੜੇ ਸਟਰਗਲ ਨਾਲ ਧੀਆਂ ਪੁੱਤ।
ਤੇ ਚਲੋ ਮਾਲਕ ਦੀ ਕਿਰਪਾ ਨਾਲ, ਚਲੋ ਬਾਬੇ ਦੀਪ ਸਿੰਘ ਦੀ ਕਿਰਪਾ ਨਾਲ ਆਪਣਿਆਂ ਨੇ ਬਾਂਹ ਫੜੀ, ਅਮਰੀਕਾ ਚਲੇ ਗਏ ਹਨਾ, ਸਭ ਕੋ ਮਾਲਕ ਨੇ ਦੇ ਦਿੱਤਾ। ਪਰ ਜੀ ਉਹ ਉਹਦੇ ਵਿਚਾਰੀ ਦੇ ਕਰਮਾਂ 'ਚ ਵੀ ਸੁੱਖ ਨਾ ਆਇਆ। ਘਰ ਪਾਇਆ ਹੀ ਹਨਾ ਮੰਮੀ, ਘਰ ਪਾਏ ਨੂੰ ਹਲੇ
ਹਮ, ਉੱਥੇ ਗਈ ਚਾਰ ਸਾਲ ਰਹੀ, ਚੌ ਸਾਲਾਂ ਬਾਅਦ ਆਈ ਤੇ ਬੋਡੀ ਡੈਡ।
ਅਮਰੀਕਾ ਤੋਂ ਆਏ ਤੇ ਘਰ ਪਾਇਆ, ਤੇ ਕੁਝ ਕੁ ਕੁਝ ਕੁ ਟਾਈਮ ਜਿੱਦਾਂ ਕਹਿ ਲਓ ਵੀ ਉਹਨਾਂ ਦੇ ਨਾ ਪਤਾ ਨਹੀਂ ਕੀ ਪ੍ਰੋਬਲਮ ਹੋ ਗਈ, ਲੱਤਾਂ ਖੜ ਗਈਆਂ ਉਹਨਾਂ ਦੀਆਂ।
ਨਹੀਂ, ਉਦੋਂ ਥੋੜੀ ਥੋੜੀ ਅਜੇ ਕੋਠੀ ਬਣਾਈ ਸੀ ਉਦੋਂ ਲੱਤਾਂ।
ਨਹੀਂ ਉਦੋਂ ਪਹਿਲੀ ਵਾਰ ਜਦੋਂ ਆਏ ਉਦੋਂ ਠੀਕ, ਜਦੋਂ ਦੂਜੀ ਵਾਰ ਆਏ ਨਾਨੀ ਦੀਆਂ ਲੱਤਾਂ ਖੜ ਗਈਆਂ ਵਿਚਾਰੇ ਦੀਆਂ। ਘਰ ਪਿਆ ਹਲੇ ਰਹਿਣਾ ਵੀ ਇੱਕ ਹਿਸਾਬ ਦਾ ਉਹਨੂੰ ਛੇ ਮਹੀਨੇ ਸਾਲ ਰਹਿਣ ਨੂੰ ਰਹਿਣ ਨਹੀਂ ਕਹਿੰਦੇ, ਕਮ ਸੇ ਕਮ ਜ਼ਿਆਦਾ ਨਹੀਂ ਨਾ ਵੀਹ ਪੱਚੀ ਸਾਲ, ਪੰਦਰਾਂ ਵੀਹ ਸਾਲ ਬੰਦਾ ਸੁੱਖ ਦੀ ਜ਼ਿੰਦਗੀ ਮਾਣੇ, ਉਹਨੂੰ ਕਹਿੰਦੇ ਸੁੱਖ, ਹਨਾ।
ਛੇ ਮਹੀਨੇ ਹੁੰਦੇ
ਤੇ ਚਲੋ ਨਾਨੀ ਵਿਚਾਰੀ ਕੋ ਸੁੱਖ ਨਹੀਂ ਦੇਖਿਆ ਗਿਆ, ਹਨਾ। ਤੇ ਅੱਜ ਜਦੋਂ ਜੀ ਹੁਣ ਮਾਲਕ ਨੇ ਕਿਰਪਾ ਕੀਤੀ, ਆਪਣੇ ਵੀ ਹਾਲਾਤ ਤੁਹਾਨੂੰ ਸਾਰਿਆਂ ਨੂੰ ਪਤਾ ਕਿੱਦਾਂ ਦੇ ਹੁੰਦੇ ਸੀ। ਚਲੋ ਬਾਬੇ ਦੀਪ ਸਿੰਘ ਦੀ ਕਿਰਪਾ ਨਾਲ, ਮਿਹਨਤ ਨਾਲ ਸਹੀ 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 ਅੱਜ ਹੋਰ ਕੱਲ੍ਹ ਹੋਰ ਕਰਦੇ ਕਰਦੇ ਮਾਲਕ ਨੇ ਸਭ ਕੁਝ ਦੇ ਦਿੱਤਾ। ਇਸ ਵਕਤ ਜੀ ਆਪਣੇ ਘਰ ਵੀ ਵਧੀਆ ਪੈ ਗਿਆ, ਗੱਡੀ ਵੀ ਲੈ ਲਈ। ਮਾਸੀ ਹੁਣਾਂ ਨੇ ਵੀ, ਦੂਸਰੇ ਜਿਹੜੇ ਆ ਮਾਸੀ ਹੁਣੀ ਸਾਡੇ ਝਲਾੜੀ ਵਾਲੇ, ਉਹਨਾਂ ਵੀ ਗੱਡੀਆਂ ਲੈ ਲਈਆਂ, ਘਰ ਪੈ ਗਿਆ। ਸਾਡੀ ਖਡੂਰ ਸਾਹਿਬ ਵਾਲੀ ਮਾਸੀ, ਉਹਨਾਂ ਨੇ ਵੀ ਗੱਡੀ ਲੈ ਲਈ ਹੈ ਜੀ। ਤੇ ਜੀ ਬਾਬੇ ਦੀਪ ਸਿੰਘ ਦੀ ਸਾਰੇ ਸੁਖੀ ਆ, ਪਰ ਸਾਡੀ
ਗੱਲ ਕਾਹਦੀ, ਕੁੱਲ ਮਿਲਾ ਕੇ ਸਾਰੇ ਧੀਆਂ ਪੁੱਤ ਆਪਣੀ ਜਗ੍ਹਾ ਬੜੇ ਸੌਖੇ ਆ, ਪਰ ਅੱਜ ਜਿਹੜੀ ਉਹਦੀ ਕਮੀ ਆ ਉਹ ਨਹੀਂ।
ਨਾਨੀ ਨਹੀਂ ਹੈਗੀ, ਸਾਡੇ ਦਾਦਾ ਦਾਦੀ, ਸਾਡੇ ਚਾਚੇ ਨਹੀਂ ਹੈਗੇ ਜੀ, ਮਾੜੇ ਹਾਲਾਤਾਂ 'ਚ ਵਿਚਾਰੇ ਨਾਲ ਹੀ। ਤੇ ਜਦੋਂ ਸੁੱਖ ਦਾ ਟਾਈਮ ਆਇਆ, ਜਦੋਂ ਉਹਨਾਂ ਨੂੰ ਸੁੱਖ ਦੇਣਾ ਸੀ, ਤੇ ਉਹਨਾਂ ਨੇ ਸਗੋਂ ਉਹਨਾਂ ਵਿਚਾਰਿਆਂ ਕਿਹੜਾ ਚਲਾਉਣੀਆਂ ਵਾ ਜਾਂ ਹਨਾ ਕੁਛ ਵੀ, ਉਹਨਾਂ ਵੇਖ ਵੇਖ ਕੇ ਉਹਨਾਂ ਦੀ ਰੂਹ ਖਿੜ ਜਾਣੀ ਸੀ ਤੇ ਉਹਨਾਂ ਨੂੰ ਵੇਖ ਕੇ ਅਸੀਂ ਖਿੜੇ ਰਿਹਾ ਕਰਨਾ ਸੀ। ਤੇ ਚਲੋ ਜੋ ਮਾਲਕ ਨੂੰ ਮਨਜ਼ੂਰ। ਸੋ ਜੀ ਚਲੋ ਕੋਈ ਨਾ, ਹੁਣ ਆਪਾਂ ਚੱਲੀਏ ਸਰਪ੍ਰਾਈਜ਼ ਲੈਣ। ਤੇ ਮਨਜੀਤ ਕੌਰ ਕਿੱਥੇ ਰਹਿ ਗਏ ਨੇ ਮਾਂ? ਹਜੇ ਤੱਕ ਆਏ ਨਹੀਂ।
ਪਤਾ ਨਹੀਂ ਬੂਟ ਹੀ ਵੱਡੇ ਹੋ ਗਏ,
ਚਲੋ ਜੀ ਲੈਨੇ ਆ ਗਿਫਟ ਸਰਪ੍ਰਾਈਜ਼ ਤੇ ਤੁਹਾਨੂੰ ਦਿਖਾਵਾਂਗੇ ਤੇ ਮਨਜੀਤ ਦਾ ਰਿਐਕਸ਼ਨ ਵੇਖਾਂਗੇ।
ਚੱਪਲਾਂ ਪਾ ਕੇ ਤੁਰ ਪਈ ਪੈਰ ਧੋ ਕੇ। ਉਹਨੂੰ ਨੀ ਤੁਸੀਂ ਉਹਨੂੰ ਉਹ ਪਿੰਦੇ ਦੁਕਾਨ ਤੇ ਆਖਣਾ ਵੀ ਆ ਕਰ ਹੈਂ,
ਉਹਨੂੰ ਤੇ ਉਹਨੂੰ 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 ਤਾਂ ਉਹ ਨਾ, ਹਾਂ ਉੱਥੇ ਬਹਿ ਜਾ। ਹਾਂ ਉੱਥੇ ਮਨਜੀਤ ਨੂੰ ਕਹਿਣਾ ਉੱਥੇ ਬਹਿ ਜਾ।
ਤੇ ਅਸੀਂ ਆਉਨੇ ਥੋੜਾ ਜਿਹਾ ਕੰਮ ਕਰਕੇ
ਚਲੋ ਚੱਲਦੇ ਆ ਅਗਲੇ ਵਲੌਗ ਦੇ ਵਿੱਚ।
ਦੱਸਾਂਗੇ।
ਗਿਫਟ ਤੇਰੇ ਆ ਜੀ ਲੈ ਆਪਾਂ, ਤੇ ਮੰਮੀ ਤੇ ਮਨਜੀਤ ਹੁਣ ਬੈਠੇ ਨੇ ਦੁਕਾਨ ਤੇ, ਤੇ ਗਿਫਟ ਵਗੈਰਾ ਪੈਕ ਕਰਵਾ ਲਿਆ ਆਪਾਂ, ਤੇ ਇਹਨੂੰ ਹੁਣ ਰੱਖਦੇ ਹਾਂ ਗੱਡੀ ਦੇ ਪਿੱਛੇ, ਕਿਉਂਕਿ ਮਨਜੀਤ ਨੂੰ ਇੱਥੇ ਨਹੀਂ ਵਿਖਾਉਣਾ ਆਪਾਂ ਗਿਫਟ, ਇਹ ਘਰੇ ਜਾ ਕੇ ਦਿਖਾਵਾਂਗੇ। ਤੇ ਪਹਿਲੇ ਨੰਬਰ ਤੇ ਤੇ ਗਿਫਟ ਵੇਖ ਕੇ ਸ਼ਾਇਦ ਕੋਈ ਰਿਐਕਸ਼ਨ ਹੋਊਗਾ, ਉਹ ਵੇਖਦੇ ਆ। ਤੇ ਬਾਕੀ ਇਹਦੇ ਵਿੱਚ ਕੀ ਆ ਉਹ ਤੁਹਾਨੂੰ ਦਿਖਾਵਾਂਗੇ ਆਪਾਂ ਥੋੜੇ ਟਾਈਮ ਬਾਅਦ। ਗਿਫਟ ਜਿੱਥੋਂ ਲਿਆ ਉਹ ਜਗ੍ਹਾ ਇਸ ਲਈ ਨਹੀਂ ਰਿਵੀਲ ਕੀਤੀ, ਫਿਰ ਤੁਹਾਨੂੰ ਕੀ ਮਨਜੀਤ ਨੂੰ ਵੀ ਕਲੀਅਰ ਹੋ ਜਾਣਾ ਸੀ ਵੀ ਕੀ ਗਿਫਟ ਲੈਣ ਡਏ ਆ। ਸੋ ਇਸ ਕਰਕੇ ਮੈਂ ਸੌਰੀ ਮੰਗਦਾ ਆ। ਬਾਕੀ ਆਓ ਚਲੋ ਵੇਖਦੇ ਆ ਕੀ ਰਿਐਕਸ਼ਨ ਉਹਦਾ। ਇਹ ਮੈਂ ਪਿੱਛੇ ਸਿੱਟਦਾ ਹੁਣੇ। ਵੇਖੋ ਜੀ ਅਸੀਂ ਬਾਬਾ ਬਕਾਲਾ ਸਾਹਿਬ ਤੋਂ ਸਿੱਧਾ ਆ ਗਏ ਬਟਾਲੇ, ਤੇ ਇੱਥੇ ਬੈਠੇ ਚਾਹ ਪਾਣੀ ਲਿਆ ਹੀ ਪੀ।
ਸਤਿ ਸ਼੍ਰੀ ਅਕਾਲ ਜੀ। ਪਰ ਅਸੀਂ ਤਿਆਰ ਨਹੀਂ ਹੋ ਕੇ ਆਏ,
ਤੁਸੀਂ ਬਾਹਰ ਹੀ ਬੁਲਾਈ ਸਤਿ ਸ੍ਰੀ ਅਕਾਲ।
ਨਹੀਂ ਕੋਈ ਨਹੀਂ, ਚਾਹ ਪਾਣੀ ਲਿਆ ਪੀਣ।
ਅਸੀਂ ਤਿਆਰ ਨਹੀਂ ਹੋ ਕੇ ਆਏ ਵੀ ਕੁੜਮਾਂ ਦੇ ਕਹਿਣਾ
ਦੀਪ ਤੈਨੂੰ ਮੈਂ ਇੱਕ ਗੱਲ ਦੱਸਦਾ, ਜਿੱਦਾਂ ਹੁਣ ਮੰਮੀ ਆਂਦੀ ਵੀ ਕੁੜੀ ਦੀ ਹਾਈਟ ਪੰਜ ਮੀਟਰ ਵਾ,
ਹਾਂ।
ਪੰਜ ਫੁੱਟ
ਨਹੀਂ ਆਂਦੀ ਪੰਜ ਮੀਟਰ ਵਾ।
ਨਹੀਂ ਨਹੀਂ, ਪੰਜ ਮੀਟਰ ਉਹ ਜੋ ਕਹਿਤਾ ਕਹਿਤਾ।
ਚੁੱਪ ਕਰੀ ਮਨਜੀਤ। ਇੱਕ ਦਿਨ ਨਾ ਹੀ ਬਾਬੂ ਬਕਾਲਾ ਸਾਹਿਬ ਤੋਂ ਆਉਂਦੇ, ਸੌਰੀ ਬਿਆਸ ਤੋਂ, ਮਨਜੀਤ ਨਹੀਂ ਮਿੱਠਾ ਨਹੀਂ ਖਾਣਾ, ਬਿਆਸ ਤੋਂ ਆਉਂਦੇ ਤੇ ਉੱਥੇ ਵੜੈਚ ਆਪਣੇ ਗੁਰਦੁਆਰੇ ਸ਼ਹੀਦਾਂ ਦਾ,
ਨਹੀਂ ਖਾਣਾ ਪੁੱਤ, ਆ ਨਹੀਂ ਖਾਣਾ, ਕੁਛ ਨਹੀਂ ਖਾਣਾ।
ਹਾਂ ਹਾਂ।
ਮੈਂ ਗੱਡੀ ਚਲਾਉਣ ਡਿਆ ਤੇ ਮੰਮੀ ਨੇ ਹੱਥ ਜੋੜੇ। ਮੰਮੀ ਸਿਰ ਨਵਾਇਆ ਕਿੰਨਾ ਕਰ ਕਰਦੇ ਵੇਖ ਲੈ ਭੈਣ ਬਣ ਕੇ, ਇਹਨੇ ਹੱਥ ਜੋੜੇ ਸਿਰ ਨਵਾਇਆ ਤੇ ਕੀ ਕਹੀਦਾ ਆਪਾਂ ਜਦੋਂ ਗੁਰੂ ਘਰ ਵੇਖੀਏ ਏਦਾਂ ਹੱਥ ਜੋੜ ਕੇ ਸਿਰ ਨਵਾਈਏ ਤੇ ਕੀ ਨਿਕਲਦਾ ਹੁੰਦਾ ਮੂੰਹ?
ਹਾਂ, ਵਾਹਿਗੁਰੂ ਨਿਕਲਦਾ।
ਵਾਹਿਗੁਰੂ ਨਾ।
ਨਹੀਂ
ਮੰਮੀ ਦੇ ਮੂੰਹੋਂ ਪਤਾ ਕੀ ਨਿਕਲਿਆ? ਹੈਲੋ।
ਮੰਮੀ ਨੇ ਨਾ ਜਿੱਦਾਂ ਬਾਬੇ ਨੂੰ ਉਠਾ ਲਿਆ ਨਹੀਂ ਹੁੰਦਾ, ਆਂਦੀ ਹੈਲੋ, ਬਾਅਦ ਚ ਨਾ ਇੰਨੀ ਗੱਲ ਕਹਿ ਕੇ ਨਾ ਤੇ ਮੇਰੇ ਵੱਲ ਐ ਵੇਖਣ ਡਿਆ ਵੀ ਮੈਂ ਕਿਹਾ ਮੰਮੀ ਮੈਨੂੰ ਪਤਾ ਲੱਗ ਲੱਗ ਗਿਆ। ਮੰਮੀ ਫੇਰ ਇੰਨਾ ਹੱਸੀ, ਮੇਰਾ ਵੀ ਨਾ ਹਾਸਾ ਰੁਕਿਆ ਗੁਰੂਆ, ਢਿੱਡ ਪੀੜ ਹੋਣ ਡਿਆ ਪਈ, ਢਿੱਡ ਪੀੜ।
ਬਿਆਸੋਂ ਆਏ ਥੈਰੇਪੀ ਕਰਵਾ ਕੇ, ਮੇਰਾ ਲੱਕ ਬੜਾ ਪੀੜ ਕਰਨ ਡਿਆ ਸੀ, ਹੈ ਨਾ। ਤੇ ਮੈਂ ਅ, ਅ, ਉਸ ਉਦੋਂ ਹੀ ਸਰਬ ਨਾਲ ਗੱਲ ਕਰਦੀ ਹੁੰਦੀ
ਸਾਡਾ ਨਾ ਢਿੱਡ ਪੀੜ ਹੋਣ ਡਿਆ ਪਿਆ ਭਰਾਵਾ ਹੱਸ ਹੱਸ ਕੇ।
ਜਿੱਦਾਂ ਹੁਣ ਫੁੱਟ ਦੀ ਜਗ੍ਹਾ ਤੇ ਮੀਟਰ ਨਿਕਲ ਗਿਆ। ਹੁਣ ਤੁਹਾਨੂੰ ਸਮਝ ਜਾਣਾ ਚਾਹੀਦਾ ਵੀ ਸਾਡੀ ਮਾਂ ਬੁੱਢੜੀ ਹੋ ਗਈ ਆ।
ਆਂਦੀ ਕੁੜੀ ਦੀ ਹਾਈਟ ਪੰਜ ਫੁੱਟ ਦੀ ਬਜਾਏ ਪੰਜ ਮੀਟਰ ਕਹਿਤੀ, ਪੰਜ ਮੀਟਰ ਛੱਤ ਤੋਂ ਵੀ ਥਾਂ ਦੀ ਹੋਣੀ।
ਉਹ ਦਿਨ ਮੇਰਾ ਲੱਕ ਬਹੁਤ ਲੱਕ ਬਹੁਤ ਦੁਖਦਾ ਸੀ ਪੁੱਤ।
ਤੇ ਉਹਦੇ ਰੇਜ ਟੁੱਟ ਕੇ ਦੂਜੇ ਪਾਸੇ ਹੋ ਜਾਂਦੀ ਹੈ ਨਾ, ਰੇਜ ਟੁੱਟ ਜਾਂਦੀ ਹੈ।
ਚਲੋ ਕੋਈ ਨਹੀਂ, ਮਹਾਰਾਜ ਖੁਸ਼ੀਆਂ ਦਵੇ, ਕੋਈ ਗੱਲ ਨਹੀਂ ਆ।
ਵੇਖ ਲਓ ਡੈਡੀ, ਸਵੇਰ ਦੀ ਤਰੀਕ ਨੂੰ ਵਿਆਹ ਸਾਡਾ ਤੇ ਅਸੀਂ ਇੱਕ ਦਿਨ ਪਹਿਲਾਂ ਤੁਹਾਨੂੰ ਮਿਲਾਉਣ ਲੈ ਆਏ ਆ।
ਤੇ ਇਹਦਾ ਝੱਟ ਸਾਲ ਹੋ ਗਿਆ ਹਨਾ। ਹਾਂ, ਮੈਨੂੰ ਤਾਂ ਇਹ ਲੱਗਣ ਡਿਆ ਵੀ ਜਿੱਦਾਂ ਅਸੀਂ ਕੱਲ ਨੂੰ ਤੋਰਨਾ ਵਾ, ਏਦਾਂ ਲੱਗਣ ਡਿਆ।
ਹੈਂ
ਇੱਕ ਦਿਨ ਸਿਲਸਿਲੇ ਮੈਨੂੰ ਪਹਿਲੇ ਦਿਨ ਇੰਨਾ ਰੋਣ ਆਇਆ ਨਾ, ਮੈਂ ਆਪਣੇ ਆਪ ਨੂੰ ਮੈਂ ਨਾ ਇੰਨਾ ਗਲੇਡੂ ਮੇਰੇ ਡਿੱਗਣ ਤੇ ਮੈਂ ਕਿਹਾ ਅਹ ਸੁਮਨ ਵਿਚਾਰੀ ਨੂੰ ਤੋਰਿਆ ਤੇ ਕਿੱਦਾਂ ਮੈਂ ਕਿਹਾ ਰੋਂਦੀ ਸੀ।
ਹਲੇ ਸਹੀ ਗੱਲ ਆ ਮੰਮੀ। ਮੈਂ ਮੈਂ ਡੈਡੀ ਇਹਨੂੰ ਨਾ ਕੀਤਾ ਇਹਨੂੰ ਪੰਦਰਾਂ ਵੀਹ ਮਿੰਟ ਜਦੋਂ ਉੱਥੋਂ ਤੁਰਨ ਤੋਂ ਬਾਅਦ ਮੈਂ ਰ- ਲੈ ਫੇਰ ਰੋ ਪਏ।
ਸਹੀ ਗੱਲ, ਤੁਹਾਡੇ ਵੀ ਗਲੇਡੂ ਹੈ।
ਪੰਦਰਾਂ ਵੀਹ ਮਿੰਟ ਰੋ- ਤੁਰਨ ਤੋਂ ਬਾਅਦ ਮੈਂ ਇਹਨੂੰ ਚੁੱਪ ਕਰਾਈ ਗਿਆ, ਕਰਾਈ ਗਿਆ, ਇਹ ਹਟੀ ਨਹੀਂ, ਹਟੀ ਨਹੀਂ। ਮੈਨੂੰ ਲੱਗਦਾ ਮੈਂ ਬਿਆਸ ਦੇ ਲਾਗੇ ਮੈਨੂੰ ਖਿੱਚ ਚੜ ਗਈ, ਮੈਂ ਕਿਹਾ ਚੁੱਪ ਵੀ ਕਰ ਲੈ।
ਹੌਸਲਾ ਰੱਖ, ਆਪਾਂ ਵੀ ਲੈ ਕੇ ਆਉਣੀ ਆ ਕਿਸੇ ਦਿਨ।
ਹੁਣ ਤੇ ਸਾਲ ਹੋ ਗਿਆ, ਸਵੇਰੇ ਲਾਗੇ ਹੈਗੇ ਤੁਹਾਡੇ ਆਪਾਂ।
ਨਹੀਂ, ਨਾਲੇ ਇਹ ਕਿਹੜਾ ਦੂਰ ਹੈ, ਜਦੋਂ ਮਰਜ਼ੀ ਆਓ ਆਉਂਦੇ।
ਓਏ ਕਾਕੇ, ਓਏ ਬਰੂਨੋ, ਤੁਸੀਂ ਹੁਣ ਵਾਂਡੇ ਰਹਿਣਾ, ਓਕੇ? ਬਰੂਨੋ, ਬਰੂਨੋ, ਆ ਵੇਖ,
ਉਹ ਆਂਦੇ ਕਰੋ ਵੀ ਸਾਨੂੰ ਰੱਬ ਘਰ ਸੁੱਖ ਦੇਵੇ,
ਮਾਮਾ ਤੂੰ ਸਾਰੇ ਥੱਲੇ।
ਫੜ ਲੈ ਇਹਨੂੰ, ਇਹਨੇ ਬਾਹਰ ਭੱਜਣਾ ਹੀ ਫੇਰ।
ਨਾ ਨਵੇਂ ਨਵੀਆਂ ਰਹਿਣ ਘਰੀਂ ਆਪਣੇ ਸੁੱਖ ਦੀਆਂ
ਚਲੋ ਚੱਲੀਏ।
ਹਾਂ,
ਡੈਡੀ ਵੀ ਰੋਣ ਡਿਆ ਪਏ ਮੱਠਾ
ਵਸਣਗੇ।
ਆਪਣੇ ਘਰ ਮਹਾਰਾਜ।
ਮੱਠਾ ਆ। ਮੈਂ ਕਿਹਾ ਡੈਡੀ ਵੀ ਰੋਣ ਡਿਆ ਪਏ ਮੱਠਾ ਮੱਠਾ ਆ।
ਮੁੜ ਕੇ ਫੇਰ ਮੇਰਾ ਵੀ ਜੀਅ ਨੀ ਲੱਗਦਾ ਨਾ, ਜਦੋਂ ਏਦਾਂ ਕਰਦੇ ਫੇਰ ਹੋਰ ਤਰ੍ਹਾਂ ਹੁੰਦਾ ਨਾ ਮੈਨੂੰ ਵੀ।
ਕੋਈ ਨਹੀਂ, ਕੋਈ ਨਹੀਂ,
ਉਧਰ ਚੇਤੇ ਆਉਂਦਾ ਨਾ ਜਦੋਂ ਦੇਣਾ।
ਲੈ
ਚਲੋ ਕੋਈ ਨਹੀਂ,
ਚਲੋ
ਚਲੋ ਚੰਗਾ ਹੈ।
ਚਲੋ ਚੱਲੀਏ।
ਅਸੀਂ ਤੇ ਕਹਿੰਦੇ ਮਹਾਰਾਜ ਆਪਣੇ ਘਰ ਰਾਜੀ।
ਹਾਂਜੀ ਜੀ, ਸਤਿ ਸ੍ਰੀ ਅਕਾਲ। ਤੇ ਲਓ ਜੀ, ਅਸੀਂ ਆ ਗਏ ਆ ਤੇ ਇੱਕ ਚੀਜ਼ ਲੈ ਕੇ ਆਂਦੀ ਆ ਮਨਜੀਤ, ਪਰ ਇੰਨਾ ਕਾ ਵੀ ਖੋ- ਓਹੋ ਦੱਸਣਾ ਨਹੀਂ, ਆਪਾਂ ਕਹਿਣਾ ਵਾ ਵੀ ਬਸ ਖੋਲਣਾ ਨਹੀਂ ਆ।
ਆਹ ਤੂੰ ਦੱਸੀ ਕਾਹਨੂੰ ਜਾਂਦਾ ਵਾ?
ਮਨਜੀਤ ਕੌਰ,
ਲੈ।
ਮੈਨੂੰ ਪਤਾ ਵਾ ਮੇਰੇ ਸੂਟ ਕਿੰਨੇ।
ਹਮ, ਸੂਟ ਆਹੋ, ਸੂਟ ਹੀ ਆ ਕੇ।
ਸੂਟ ਆਹੋ ਸੂਟ ਹੀ ਆ, ਬੜੇ ਸੋਹਣੇ ਸੂਟ ਵਾ, ਪਰ ਇੱਕ ਆ ਪਹਿਲਾਂ ਪ੍ਰੋਮਿਸ ਕਰ ਵੀ ਮੈਨੂੰ ਦਿਖਾ ਦਿਓ, ਪਰ ਮੈਂ ਖੋਲਣਾ ਨਹੀਂ, ਖੋਲੇਂਗੀ ਨਹੀਂ, ਪ੍ਰੋਮਿਸ ਕਰ।
ਹੂੰ।
ਹੈਂ?
ਨਹੀਂ ਨਹੀਂ, ਕੋਈ ਨਹੀਂ ਆ, ਐਵੇਂ ਮਾਰੀ ਜਾਂਦਾ।
ਨਹੀਂ,
ਚੱਲ ਠੀਕ ਆ, ਮੈਨੂੰ ਹਿੰਟ ਦੇ ਦੋ।
ਕੋਈ ਨਹੀਂ,
ਹਿੰਟ ਨਹੀਂ ਦੇਈਦਾ ਨਾ, ਹਿੰਟ ਨਹੀਂ ਦੇਈਦਾ, ਪਰ ਰਹਿਣ ਦੇ ਫੇਰ ਤੈਨੂੰ ਫੇਰ ਅਸੀਂ ਪ੍ਰੋਮਿਸ ਅਸੀਂ ਹੈ
ਰਹਿਣ ਦੇ ਤੂੰ, ਆਪੇ ਹੀ ਆਪੇ ਹੀ ਦੱਸੀ ਜਾਣ ਡਿਆ, ਰਹਿਣ।
ਰਹਿਣ ਦੇ ਫੇਰ ਅਸੀਂ ਤੈਨੂੰ ਵਿਖਾਉਣਾ ਹੀ ਨਹੀਂ ਹੁਣ।
ਨਹੀਂ ਵਿਖਾ ਸਕਦੀ ਹਾਂ।
ਨਹੀਂ ਨਹੀਂ
ਨਹੀਂ, ਮੈਂ ਮਤਲਬ ਅੰਦਾਜ਼ਾ ਥੋੜਾ ਜਿਹਾ ਲਾ ਸਕਦੀ ਜਿੱਦਾਂ ਹਿੰਟ ਹੁੰਟ ਦਾ।
ਅੰਦਾਜ਼ਾ ਜੇ ਲਵਾ ਲਿਆ ਫਿਰ ਫਾਇਦਾ ਕੀ ਹੋਣਾ ਨਾ ਸਰਪ੍ਰਾਈਜ਼ ਦਾ। ਰਹਿਣ ਹੀ ਦੋ ਜੀ, ਅਗਲੇ ਵਲੌਗ 'ਚ ਹੀ ਵਿਖਾਵਾਂਗੇ ਹੁਣ ਸਰਪ੍ਰਾਈਜ਼ ਸਿੱਧਾ, ਕਿਉਂ ਵੀ ਤੁਹਾਨੂੰ ਪਤਾ ਜਦੋਂ ਸਰਪ੍ਰਾਈਜ਼ ਹੋਵੇ ਨਾ ਸਾਹਮਣੇ ਤੇ
ਦੱਸੀ ਦਾ ਵੀ ਨਹੀਂ ਹੁੰਦਾ ਵੀ ਸਰਪ੍ਰਾਈਜ਼ ਸਰਪ੍ਰਾਈਜ਼ ਕਾਹਦਾ ਰਹਿ ਗਿਆ ਜੋ ਦੱਸ ਹੀ ਦਿੱਤਾ ਤੇ।
ਉਸ ਕੀ ਸਰਪ੍ਰਾਈਜ਼ ਦੱਸਤਾ ਵਾ, ਕੀ ਸਰਪ੍ਰਾਈਜ਼ ਆਪਾਂ ਇਹ ਤਾਂ ਦੱਸਿਆ ਹੀ ਨਹੀਂ।
ਤੂੰ ਗਾਂਹ ਗੱਡੀ ਮੋੜ।
ਗੱਡੀ ਤਾਂ ਆਪਣੇ ਮੂਡ ਤੇ ਹੀ ਆ, ਕੋਈ ਨਹੀਂ ਹੈ।
ਵਾਹਿਗੁਰੂ ਬਾਬਾ ਨਾਨਕ, ਛੇਵੇਂ ਪਾਤਸ਼ਾਹ ਸ਼੍ਰੀ ਹਰਗੋਬਿੰਦ ਸਾਹਿਬ।
ਰਹਿਣ ਦੀ ਕਿ ਦੱਸ ਦਈਏ ਮੈਂ?
ਨਹੀਂ ਨਹੀਂ।
ਸਰਪ੍ਰਾਈਜ਼
ਪੱਕੀ ਗੱਲ ਆ?
ਸੂਟ ਸਾਟ ਹੀ ਆ ਸਾਰੇ ਆਪਣੇ ਕੋਲ।
ਹਾਂ ਹਾਂ ਕੋਈ ਨਹੀਂ, ਸੂਟ ਇੱਕ ਹੋਰ ਵਾ ਨਾ, ਬੜਾ ਸੋਹਣਾ ਸੂਟ ਵਾ ਲਿਆਂਦਾ ਮੰਮੀ ਨੇ।
ਹੂੰ।
ਹਾਂ
ਉਹ ਨੀ ਮੈਂ ਵੇਖਿਆ।
ਫਿਰ ਉਹ ਸਰਪ੍ਰਾਈਜ਼ ਹੀ ਕਾਹਦਾ ਹੈ ਜੇ ਤੈਨੂੰ ਖਾਤਾ।
ਹੈ।
ਚਲੋ ਜੀ, ਹੁਣ ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਚੰਗਾ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂਜੀ ਜੀ, ਵੇਖ ਲਓ ਜੀ, ਹੁਣ ਮਨਜੀਤ ਕੌਰ ਡਈ ਆ ਕਿ ਮੈਨੂੰ ਵਿਖਾਓ ਵਿਖਾਓ ਗਿਫਟ।
ਤੁਸੀਂ ਮੈਨੂੰ ਕਿਹਾ ਸੀ ਕਿ ਤੈਨੂੰ ਹਿੰਟ ਦੇ ਦਿੰਦੀ ਆ।
ਤੇ ਹਿੰਟ ਬਸ ਇੰਨਾ ਕੋਈ ਤੇਰੇ ਲਈ ਗਿਫਟ ਆਇਆ ਵਾ।
ਗਿਫਟ ਸੱਚੀ ਆਇਆ?
ਤੇ ਹੋਰ ਗਿਫਟ ਆਉਂਦਾ ਹੀ ਹੁੰਦਾ, ਜੇ ਗਿਫਟ ਆਇਆ ਹੋਵੇ ਤੇ ਫੇਰ ਹੀ ਕਹੀਦਾ ਨਾ ਗਿਫਟ ਆਇਆ ਵਾ।
ਨਹੀਂ ਮਤਲਬ ਨਹੀਂ, ਸਾਰਿਆਂ ਨੂੰ ਪਤਾ। ਹੁਣ ਮੈਂ ਇੰਨੀ ਲੰਮੀ ਰਾਤ ਕਿੱਦਾਂ ਕੱਢੂੰਗੀ? ਮੈਨੂੰ ਥੋੜਾ ਜਿਹਾ ਉਹ ਹੋਣ ਡਿਆ ਐਕਸਾਈਟਮੈਂਟ ਜੀ ਕਿ ਮਤਲਬ ਥੋੜਾ ਜਿਹਾ ਹਿੰਟ ਦੇ ਦਿਓ, ਥੋੜਾ ਜਿਹਾ।
ਮਤਲਬ ਇੰਨਾ ਕਾ ਵੀ ਗਿਫਟ ਬਹੁਤ ਸੋਹਣਾ ਵੀ ਆ ਤੇ ਥੋੜਾ ਬਹੁਤ ਮਹਿੰਗਾ ਵੀ ਆ, ਤੇ ਹੋਪ ਸੋ ਹੋਪ ਸੋ ਨਹੀਂ, ਗਰੰਟੀ ਆ ਪਸੰਦ ਵੀ ਆਊਗਾ।
ਥੋੜਾ ਜਿਹਾ। ਸੋਹਣਾ। ਰੈਡੀਮੇਡ ਡਰੈਸ ਹੋਣੀ ਪੱਕਾ ਕੋਈ ਨਾ ਕੋਈ, ਕਿਉਂਕਿ ਮੈਂ
ਸੂਟਾਂ ਤੋਂ ਵੀ ਗਾਂਹ ਕੋਈ ਦੁਨੀਆ ਹੈਗੀ ਆ।
ਨਹੀਂ, ਪਰ ਵਧੀਆ ਵਾਲੀ।
ਚੱਲ ਇੱਕ ਪ੍ਰੋਮਿਸ ਕਰ, ਇੱਕ ਪ੍ਰੋਮਿਸ ਕਰ। ਇੱਕ ਮਿੰਟ, ਮੈਂ ਵੀਡੀਓ ਦੀ ਕਲੈਰਿਟੀ ਨਹੀਂ ਹੁੰਦੀ, ਇੱਕ ਮਿੰਟ ਪ੍ਰੋਮਿਸ ਕਰ। ਚੱਲ ਮੈਂ ਗਿਫਟ ਵਿਖਾਉਣਾ ਵਾ, promise ਕਰ, ਪ੍ਰੋਮਿਸ ਕਰ।
Promise, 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 promise.
ਹੈ ਤੈਨੂੰ ਉਹਨਾਂ ਪਰ ਸਹੁੰ ਲੱਗੇ ਜੇ ਤੂੰ ਗਿਫਟ ਖੋਲਿਆ
ਏਦਾਂ ਥੋੜੀ ਹੁੰਦਾ ਵਾ।
ਨਹੀਂ, ਫਿਰ ਇਦਾਂ ਨਹੀਂ ਨਾ।
ਚਲੋ ਠੀਕ ਆ, ਇੰਨਾ ਕੁ ਹਾਂ, ਠੀਕ ਆ।
ਪ੍ਰੋਮਿਸ ਆ, ਪੱਕੀ ਗੱਲ, ਗਿਫਟ ਖੋਲਣਾ ਨਹੀਂ।
ਉਹ ਵੇਖ ਲਾਂਗੇ।
ਨਹੀਂ ਫਿਰ ਰਹਿਣ ਦੇ, ਚੱਲ ਅੰਦਰ।
ਨਹੀਂ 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 ਖੋਲੂੰਗੀ, ਨਹੀਂ ਖੋਲੂੰਗੀ।
ਨਹੀਂ
ਮਤਲਬ ਮੈਂ ਥੋੜਾ ਅੰਦਾਜ਼ਾ ਲਾ ਲੂੰਗੀ। ਚਲੋ ਠੀਕ ਆ।
ਅੰਦਾਜ਼ਾ ਨਹੀਂ ਲੱਗਣਾ ਅੰਦਾਜ਼ਾ,
ਚਲੋ ਛੇਤੀ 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 ਵਿਖਾ।
ਪੱਕੀ ਗੱਲ ਆ, ਪ੍ਰੋਮਿਸ ਹੈ। ਚੱਲ ਆ, ਚੱਲ ਆ, ਚੱਲ ਆ।
ਚਲੋ ਛੇਤੀ ਛੇਤੀ।
ਆ ਲੈ ਡਿੱਕੀ ਖੋਲ, ਡਿੱਕੀ ਖੋਲ।
ਉਹ ਇਹ 'ਚ
ਖੋਲਣਾ ਨਹੀਂ, ਇੱਧਰ ਕਰ, ਇੱਧਰ ਕਰ, ਇੱਧਰ ਚੁੱਕ ਕੇ ਇਹਨੂੰ ਕਰ, ਖੜਕਾ ਲਾ।
ਇਹ 'ਚ ਕੀ ਹੋਊਗਾ?
ਜੋ ਮਰਜ਼ੀ ਕਰ ਲੈ, ਮਾਂ ਦੀ ਧੀਏ, ਤੈਨੂੰ ਨਹੀਂ ਪਤਾ ਲੱਗਣਾ ਇਹ 'ਚ ਕੀ ਆ। ਕੀ ਪਤਾ ਹਲੇ ਇਹ 'ਚ ਗਿਫਟ ਪਾਉਣਾ ਹੋਵੇ, ਜਸਟ ਮੈਂ ਉੱਦਾਂ ਪੈਕਿੰਗ ਕਰਾ ਕੇ ਲਿਆਵਾਂ। ਆਵੇ ਪਰੇ ਕਰੀ, ਪਰੇ ਕਰੀ ਆ ਹੱਥ, ਆਵੇ ਕੱਚੀ ਹਲੇ, ਹਲੇ ਇਹਦੇ ਵਿੱਚ ਗਿਫਟ ਪਾ ਕੇ ਪੈਕ ਕਰਕੇ ਫੜਾਉਣਾ ਹੋਵੇ ਤੈਨੂੰ।
ਨਹੀਂ ਹੈਗਾ।
ਹੈਗਾ ਆ, ਵੇਖ ਲਓ ਫਿਰ, ਪ੍ਰੋਮਿਸ ਆ। ਹੁਣ ਇਹ ਵਲੌਗ ਵੇਖਣ ਲਈ ਹੁਣ ਫੇਰ ਕੱਲ ਨੂੰ ਜੁੜਨਾ ਪੈਣਾ। ਤੇ ਮਨਜੀਤ ਕੌਰ, ਤੈਨੂੰ ਸਹੁੰ ਆ ਆ ਪੈਕ ਅੰਦਰ ਤੇ ਖੜਨਾ ਹੀ ਆ, ਔਰ ਇੰਨੀ ਮਹਿੰਗੀ ਚੀਜ਼ ਗੱਡੀ ਥੋੜੀ ਪਈ ਰਹਿਣ ਦੇਣੀ ਆ।
ਅੰਦਰ ਲੈ ਜਾ।
ਗੱਲ ਸੁਣ, ਪ੍ਰੋਮਿਸ ਕੀਤਾ ਵਾ, ਤੋੜੀ ਨਾ, ਨਹੀਂ ਤੇ ਫੇਰ ਵੇਖ ਲੈ ਮੈਂ ਵਲੌਗ 'ਚ ਹੀ ਬਾਅਦ 'ਚ ਵਲੌਗ ਨਹੀਂ ਬਣਾਉਣਾ ਅਗਲਾ।
ਕੀ ਆ? ਟੈਡੀ ਬੀਅਰ ਤਾਂ ਨਹੀਂ ਹੈ, ਇੰਨਾ ਮੈਨੂੰ ਪਤਾ।
ਆ ਟੈਡੂ ਬੀਅਰ ਇੱਥੇ। ਸੋਚ, ਮੇਰੇ ਲਈ ਵੀ ਸੋਚ। ਚਲੋ ਚੰਗਾ ਜੀ, ਇਹਨੂੰ ਸੋਚਣ ਦਿਓ, ਆਪਾਂ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ।
ਸੂਟ ਹੋਊਗਾ ਜਾਂ
ਚੰਗਾ ਜੀ, ਸਤਿ ਸ੍ਰੀ ਅਕਾਲ। ਤੂੰ ਸੋਚ ਮਨਜੀਤ ਕੌਰ, ਸੋਚ, ਮੇਰੇ ਲਈ ਵੀ ਸੋਚ।
ਥੋੜਾ ਕੁ ਖੋਲਣਾ।
ਥੋੜਾ ਜਿਹਾ ਕੀ ਮਤਲਬ? ਚੱਲ ਠੀਕ ਆ, ਬਣ ਲਾ ਜੇ ਤੂੰ ਥੋੜਾ ਜਿਹਾ ਖੋਲਦੀ ਆ। ਮੈਂ ਤੈਨੂੰ ਅੱਗੇ ਕਿਹਾ ਵੀ ਇਹ ਕੱਚੀ ਆ, ਕੀ ਪਤਾ ਇਹਦੇ ਵਿੱਚ ਹਲੇ ਪਿਆ ਹੀ ਨਾ ਹੋਵੇ ਗਿਫਟ। ਕੀ ਪਤਾ ਜੇ ਉਹ ਗਿਫਟ ਵਾ, ਕੀ ਪਤਾ ਉਹ ਗਿਫਟ ਵੀ ਗਾੜੀ ਪੈਕ ਹੋਇਆ ਹੋਵੇ, ਉਹ ਵੀ ਖੋਲਣਾ ਪੈ ਜੇ।
ਨਹੀਂ, ਪਰ ਪੈਕ ਹੋਇਆ ਵਾ ਪੂਰਾ, ਨਹੀਂ ਸ਼ੋ ਨਹੀਂ, ਡੱਬਾ ਵੀ ਨਹੀਂ ਸ਼ੋ ਹੋਣ ਡਿਆ ਨਾ।
ਇਸ ਕਰਕੇ don't open. ਅੰਦਰ ਚਲੋ, ਸਵੇਰੇ ਵੇਖਾਂਗੇ ਹੁਣ। ਚੱਲ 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 ਚੱਲ, ਚਲੋ ਚਲੋ ਚਲੋ, ਚੱਲ ਚੱਲ ਚੱਲ।